ਅੱਜ ਨਾ ਇਹ ਵੈਸੇ ਤੇ ਰਿਵਾਜ ਬਹੁਤ ਪੁਰਾਣਾ ਹੋ ਗਿਆ। ਅੱਜ ਕੱਲ ਕੋਈ ਇਹਨੂੰ ਕਰਦਾ ਕੋਈ ਨਹੀਂ। ਨਿਆਣਿਆਂ ਨੂੰ ਕਈਆਂ ਨੂੰ ਸ਼ਾਇਦ ਪਤਾ ਵੀ ਨਾ ਹੋਵੇ। ਕਈਆਂ ਨੂੰ ਆਹ ਦੇਖੋ ਜੀ ਸਾਡੇ ਨਾ ਮਨਵੀਰ ਕੋਟ ਜੀ ਅੱਜ ਤੁਹਾਨੂੰ ਪੂੜੇ ਬਣਾ ਕੇ ਖਿਲਾ ਰਹੇ ਹਨ। ਸ਼ੇਰ ਪ੍ਰਗਿੰਦ ਤੋਂ। ਹਾਂ। ਆਹ ਦੇਖੋ। ਹਾਂ ਜੀ ਇਹ ਕੀ ਆ ਜੀ? ਇਹ ਪੂੜੇ ਬਣਦੇ ਆ। ਦੇਖੋ ਤਾਂ ਕੀ ਆ। ਇਹ ਤਾਂ ਨਿਕਲ ਜਾਈ ਆ। ਇਹ 1 ਸੌਨ ਮਹੀਨੇ ਤੇ ਪੂੜੇ ਬਣ ਰਹੇ ਆ। ਇਹ ਤਾਂ ਨਿਕਲ ਜਾਈ ਆ। ਇਹ ਜੇ ਸੈਂਪਲ ਦੇਖਿਆ ਪਹਿਲਾਂ। ਅੱਛਾ ਇਹ ਮਿੱਠਾ ਚੈੱਕ ਕਰਨ ਵਾਸਤੇ ਬਣਾਇਆ ਹੈ। ਹਾਂ। ਅੱਛਾ ਅੱਛਾ ਅੱਛਾ। ਹਾਂ ਹੁਣ ਆ ਹੁਣ ਦੇਖੋ ਜੀ ਜਿਹੜਾ ਕਿ ਤੁਹਾਨੂੰ ਕਿਦਾਂ ਵਧੀਆ ਪੂਰਾ ਬਣ ਲਗਾ ਪਹਿਲਾਂ ਲਾਇਆ ਜੀ ਤੇਲ ਤਵੇ ਦੇ ਉੱਤੇ ਹਾਂਜੀ ਹਾਇਆ ਬਣਾਇਆ ਜੀ ਤੇਲ ਲਾਉਣੇ ਕਿਦਾਂ ਬਣਾਇਆ ਤੁਸੀਂ ਹਾਂਜੀ ਹਾਇਆ ਤੇਲ ਲਾਉਣ ਲਈ ਬਣਾਇਆ ਉੱਤੇ ਇਹ ਕਿਦਾਂ ਬਣਾਇਆ ਇਹ ਨੜਾ ਕੀਰਗੇ ਤੇ ਗੱਬੇ ਕੀਰ ਬਾਰੇ ਨਹੀਂ ਉਹ ਨੜਾ ਕੀ ਹੁੰਦਾ ਜੀ ਨੜਾ ਕਈ ਇਹ ਕਈ ਜਿਹੜੇ ਨੜੇ ਦਾ ਨਹੀਂ ਪਤਾ ਹੁਣ ਕਿੰਦਾ ਜੀ ਨੜੇ ਕਾਨੇ ਮਤਲਬ ਇੱਕ ਲੱਕੜੀ ਲੈ ਲਈ ਉਹਨੂੰ ਗੱਬੇਓ ਚੀਰ ਲਿਆ ਉਹਦੇ ਵਿੱਚ ਇੱਕ ਲੀਰ ਸਾਫ਼ ਦੀ ਸਾਫ਼ ਲੀਰ ਸਾਫ਼ ਰੋ ਜਾਂ ਨਵੀਂ ਲੈ ਲਓ ਨਵੀਂ ਲੀਰ ਛੁੱਤੀ ਹੋਣੀ ਚਾਹੀਦੀ ਇਹ ਤੇ ਜਿਹਦੇ ਨਾਲ ਮਤਲਬ ਇਹਦੇ ਉੱਤੇ ਤੇਲ ਲਾਇਆ ਜਾਂਦਾ ਤਵੇ ਤੇ ਵੀ ਲਾਇਆ ਜਾਂਦਾ ਤਵੇ ਤੋਂ ਬਾਅਦ ਫਿਰ ਉਸ ਪੂਰੇ ਦੇ ਉੱਤੇ ਵੀ ਲਾਇਆ ਜਾਂਦਾ ਛੁੱਟੀ ਲੀਰ ਚਾਹੀਦੀ ਆ ਜ਼ਰੂਰੀ ਕਾਦੇ ਕਿ ਜਿਹੜੀ ਦੂਜੀ ਹੁੰਦੀ ਨਾ ਨਾਈਲੋਨ ਵਗੈਰਾ ਉਹੋ ਚਿੰਬੜ ਵੀ ਸਕਦੀ ਆ ਤਵੇ ਦੇ ਨਾਲ ਤੇ ਉਹ ਖਾਣੇ ਦੇ ਵਿੱਚ ਆ ਸਕਦੀ ਆ ਤੇ ਉਹ ਨੁਕਸਾਨ ਕਰ ਸਕਦੀ ਆ ਇਸ ਕਰਕੇ ਸੂਤੀ ਲੀਰ ਦੇ ਨਾਲ ਇਹ ਬਣਾਉਂਦੇ ਆ ਜੀ ਤੇ ਦੇਖੀ ਪੂਰਾ ਬਣਾਇਆ ਤਾਂ ਹੈਗਾ ਪਰ ਪੂਰਾ ਗੋਲ ਨਹੀਂ ਬਣਿਆ ਜੀ ਇਹਨਾਂ ਕੋਲ ਹਣੀ ਇਹ ਪੂਰਾ ਗੋਲ ਨਹੀਂ ਬਣਿਆ ਪਹਿਲਾਂ ਬਣਾਇਆ ਸੀ ਬੜਾ ਵਧੀਆ ਇਹ ਗੋਲ ਨਹੀਂ ਬਣਿਆ ਤਾਨੂੰ ਹੁਣ ਅਗਲਾ ਇੱਕ ਪੂਰਾ ਗੋੜ ਨਹੀਂ ਦਿਸਣਾ ਅਗਲਾ ਇੱਕ ਪੂਰਾ ਤੁਹਾਨੂੰ ਹੋਰ ਦਿਖਾਵਾਂਗੇ ਦੇਖੋ ਜੀ ਰੰਗ ਕਿੰਨਾ ਸੋਹਣਾ ਬਣਿਆ ਇਹਦੇ ਵਿੱਚ ਕੀ ਪਾਇਆ ਆਟੇ ਦੇ ਵਿੱਚ ਤੁਸੀਂ ਇਹ ਜੀ ਖੰਡ ਪਾਈ ਆ ਪਾਣੀ ਵਿੱਚ ਖੰਡ ਪਾਈ ਆ ਲੋਕ ਤਾਂ ਗੋੜ ਪਾਉਂਦੇ ਹੁੰਦੇ ਸੀ ਠੱਕਰ ਪਾਉਂਦੇ ਹੁੰਦੇ ਸੀ ਹੈ ਨਹੀਂ ਤਖ ਨੂੰ ਖਾਣਾ ਕਿੱਥੋਂ ਲੈਣ ਜਾਵਾਂ ਵੇੜਨਾ ਚਾਹੁੰਦਾ ਅੱਛਾ ਗੋੜ ਨਹੀਂ ਤੁਹਾਨੂੰ ਮਿਲਿਆ ਯਾਨੀ ਕਿ ਹੈ ਇਸ ਕਰਕੇ ਵੀ ਖੰਡੇ ਪਾ ਲਈ ਮਤਲਬ ਤਾਂ ਮਿੱਠਾ ਕਰਨੇ ਨਾਲ ਹੀ ਆ ਜੀ ਬਸ ਅੱਛਾ ਮਿੱਠਾ ਹੋ ਗਿਆ ਜੀ ਹੁਣੇ ਮਿੱਠਾ ਹੋਊਗਾ ਜੀ ਨਾ ਖਾ ਕੇ ਦੇਖ ਨਾ ਚੈੱਕ ਕਰੋ ਆ ਦੇਖੋ ਜੀ ਆ ਜਿਹੜਾ ਪਹਿਲਾਂ ਬਣਾਇਆ ਹੈ ਨਾ ਨਿਕਾ ਜੋ ਉਹ ਦੇਖਣ ਲੱਗਾ ਖਾ ਕੇ ਮਿੱਠਾ ਹੈਗਾ ਸਵਾਦ ਕਿੰਨਾ ਹੈ ਪਤਾ ਲੱਗ ਜੂ ਹੁਣੇ ਖੀਰ ਵੀ ਬਣਾਈ ਹੈ ਅੱਛਾ ਨਾ ਖੀਰ ਵੀ ਬਣਾਈ ਹੋਆ ਚਲੋ ਖੀਰ ਬਾਅਦ ਚ ਖਾ ਲੈਂਦੇ ਪਹਿਲਾਂ ਇਹਨੂੰ ਖਾ ਕੇ ਦੇਖ ਲੈਂਦੇ ਹਾਂ ਹਾਂ ਇਹ ਤਾਂ ਬਹੁਤ ਸਵਾਦ ਆ ਜੀ ਬਹੁਤ ਆ ਜੀ ਹਾਂ ਬਹੁਤ ਸਵਾਦ ਬਣਿਆ ਇਹ ਤੁਸੀਂ ਬਣਾਉਂਦੇ ਆ ਜਦੋਂ ਅੱਜ ਕੱਲ ਦਾ ਚਲੋ ਸਾਧਨ ਬਹੁਤ ਸਾਡੇ ਕੋਲ ਹਾਂ ਹਾਂ ਇਹ ਇੱਥੇ ਆ ਜਾ ਜਬੇ ਅਸੀਂ ਫਿਲਮ ਬਣਾਦੇ ਆ ਤੁਸੀਂ ਦੇ ਦੇ ਮੂੰ ਫਿਲਮ ਬਣਾਉਂਦੇ ਆ ਨਾਲ ਫਿਲਮ ਵੱਜ ਜੂਗੀ ਲੋ ਜੀ ਆ ਦੇਖੋ ਅਮਰੂਦ ਕਿੱਡੇ ਕਿੱਡੇ ਨੇ ਇਹ ਜਾਨੀ ਕਿ ਕਹਿੰਦੇ ਮੇਰੇ ਤੋਂ ਖੜੇ ਹੋਊਗਾ ਨਹੀਂ ਬਣਾਦੇ ਪਰ ਮੈਂ ਬੈਠ ਕੇ ਬਣਾਦਾ ਮਿੱਠਾ ਬਹੁਤ ਵਧੀਆ ਜੀ ਸਵਾਦ ਕੋ ਦਾ ਜੀ ਇਹ ਬਣਾਉਂਦੇ ਆ ਜੀ ਅੱਗ ਜਾਲ ਕੇ ਸੋਹਣੀ ਸਵਾਦ ਬਹੁਤ ਆ ਜੀ ਚਲੋ ਆ ਵੀ ਪ੍ਰਵੀਨ ਉਹਨੂੰ ਉਹ ਦੇ ਜੀ ਇਸ ਵਿੱਚ ਜਿੰਨੇ ਅੱਕ ਤੇ ਬਣਾਉਂਦੇ ਆਂ ਨਾ ਜੀ ਅੱਜ ਅਸੀਂ 20 ਕਿਲੋ ਆਟਾ ਪਕਾ ਲਿਆ ਸਾਡਾ ਜੀ ਅਕੜਾ ਨੀ ਚਲੋ ਇਹ ਤਾਂ ਬਹੁਤ ਅੱਛਾ ਤੇ ਬਣ ਗਿਆ ਜੀ ਹੁਣ ਬਣ ਗਿਆ ਅੱਛਾ ਆ ਬਹੁਤ ਵਾਹ ਜੀ ਇਹ ਨਾ ਪੂਰਾ ਖਾ ਕੇ ਦੇਖੋ ਫੱਟੇ ਮੁੰਜ ਬਹੁਤ ਝਾਲ ਬਣਿਆ ਬਾਸ਼ ਹੋ ਰਹੀ ਆ ਮਤਲਬ ਇਹ ਬਰਸਾਦ ਦਾ ਇੱਕ ਕਿਸਮ ਦਾ ਜੀ ਵਧੀਆ ਡਿਸ਼ਾ ਬਰਸਾਦ ਦੀ ਖੀਰ ਦੇ ਨਾਲ ਪੂਰਾ ਹੈ ਫਿਰ ਵੀ ਦਿਖਾਉ ਉਹਦਾ ਕੰਡਾ ਖਾਈ ਕਰਨੇ ਆ ਫਿਰ ਵੀ ਤੇ ਰੱਖੀ ਕੋਲੀ ਪਾ ਗਿਆ ਦੇਖੋ ਤੇ ਇੰਨਾ ਕਰ ਖਾਣਾ ਆ ਹੂੰ ਚਲੋ ਖਾਣੇ ਨੂੰ ਤੇ ਕੀ ਦੀ ਖਾਣਾ ਦੇ ਅਗਲੇ ਨਾਲ ਜੀ ਵੀ ਦੇ ਬਲੋਂ ਹਾਂਜੀ ਇਹ ਕੁੜੀਆਂ ਦੇ ਦੋਵੇਂ ਨਹੀਂ ਬਣਾ ਕੇ ਦੇ ਸਾਰਾ ਬੈਰੀ ਭੋਗ ਬਣਾ ਕੇ ਦਵਾਂਗੀ ਨਾ ਦੇਖੋ ਇਹਨੂੰ ਨੇ ਕਹਿ ਰਾਇਆ ਜਦੋਂ ਆਇਓ ਸੀ ਪਰ ਇਹਨੂੰ ਨੇ ਨਾ ਜਲੇਬੀਆਂ ਬਣਾਉਣੀਆਂ ਆਹ ਦੇਖੋ ਕਿੰਨਾ ਵਧੀਆ ਗੋਲ ਬਣਾ ਰਿਹਾ ਸੋਹਣਾ ਗੋਲ ਬਣਾ ਰਿਹਾ ਇਹਨੂੰ ਜਲੇਬੀਆਂ ਬਣਾਉਣੀਆਂ ਆ ਤੇ ਚਲੋ ਠੀਕ ਆ ਜੀ ਧੰਨਵਾਦ